ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Rara sahib boutique house ਤੇ ਤੁਹਾਡਾ ਆਪਾਂ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰੇ ਭੈਣ ਭਰਾਵਾਂ ਨੂੰ ਪਹਿਲਾਂ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਆ। ਕਿਸੇ ਵੀ ਭੈਣ ਨੇ ਕਿਸੇ ਵੀ ਪ੍ਰਕਾਰ ਦਾ ਵਰਕ ਕਰਵਾਉਣਾ ਹੋਵੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਕਿਸੇ ਵੀ ਫੈਬਰਿਕ ਤੇ ਕਰਵਾਉਣਾ ਹੋਵੇ। ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਰਿਓਨ ਕਾਟਨ ਦੇ ਸੂਟ। ਬਹੁਤ ਜ਼ਿਆਦਾ ਟ੍ਰੈਂਡ 'ਚ ਨੇ ਇਹ ਵਾਲੇ ਸੂਟ। ਇਹਨਾਂ ਦੇ ਉੱਤੇ ਵਾਈਟ ਕਲਰ ਦਾ ਵਰਕ ਕੀਤਾ ਹੋਇਆ, ਜੋ ਆ ਪੈਨਲ ਬਣੇ ਹੋਏ ਨੇ, ਇਹ ਵਰਕ ਹੈਗਾ, ਲੈਸ ਨਹੀਂ ਹੈਗੀ। ਪਹਿਲਾ ਸੂਟ ਹੈਗਾ ਆਪਣੇ ਕੋਲੇ ਬੋਟਲ ਗ੍ਰੀਨ ਕਲਰ ਦਾ। ਆਪਾਂ ਪਹਿਲਾਂ ਤੁਹਾਨੂੰ ਕਨਫਰਮ ਕਰ ਦਿੰਦੇ ਹਾਂ ਵੀ ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ, ਸਿਰਫ ਆਨਲਾਈਨ ਪੇਮੈਂਟ ਕਰਵਾਉਂਦੇ ਹੁੰਦੇ ਆ। ਜਿਹੜੀਆਂ ਮੇਰੀਆਂ ਭੈਣਾਂ ਨੇ ਆਨਲਾਈਨ ਪੇਮੈਂਟ ਕਰਕੇ ਸੂਟ ਮੰਗਵਾਉਣਾ ਹੁੰਦਾ, ਉਹ ਆਪਣਾ ਆਰਡਰ ਕਨਫਰਮ ਕਰ ਸਕਦੀਆਂ ਨੇ। ਪਹਿਲਾ ਕਲਰ ਆਪਾਂ ਤੁਹਾਨੂੰ ਸ਼ੋਅ ਕਰ ਰਹੇ ਹਾਂਗੇ। ਪਹਿਲਾ ਕਲਰ ਹੈਗਾ ਬੋਟਲ ਗ੍ਰੀਨ ਕਲਰ ਦਾ। ਡਿਜ਼ਾਈਨਿੰਗ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਹਾਂ, ਬਹੁਤ ਜ਼ਿਆਦਾ ਪਿਆਰੀ ਡਿਜ਼ਾਈਨਿੰਗ ਹੈਗੀ ਸੂਟਾਂ ਦੀ। ਆਹ ਵਾਲੇ ਇਹਦੇ ਜਿਹੜੇ ਸੈਂਟਰ ਪੈਨਲ ਬਣੇ ਹੋਏ ਨੇ, ਇਹ ਵਰਕ ਕੀਤਾ ਹੋਇਆ, ਨੇੜੇ ਤੋਂ ਦੇਖ ਸਕਦੇ ਹੋ ਤੁਸੀਂ। ਇਹਦੇ ਨਾਲ ਪਲੇਨ ਬਾਟਮ ਰੱਖੀ ਹੋਈ ਆ। ਆਹ ਵਾਲੀ ਬਾਟਮ ਹੈ ਇਹਦੇ ਨਾਲ। ਇਹਦੇ ਨਾਲ ਜਿਹੜਾ ਦੁਪੱਟਾ ਰਹਿਣ ਵਾਲਾ, ਉਹ ਸੈਮੀ ਦਾ ਰਹਿਣ ਵਾਲਾ ਗਾ। ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਮਿਲੂਗਾ ਸੈਮੀ ਦਾ। ਵਾਈਟ ਫੋਰ ਸਾਈਡ ਲੈਸ ਲੱਗੀ ਹੋਈ ਹੈ ਦੁਪੱਟੇ ਨੂੰ। ਆਹ ਵਾਲੀ ਲੈਸ ਆ ਗਈ ਦੁਪੱਟੇ ਨੂੰ ਲੱਗੀ ਹੋਈ, ਪੂਰੀ ਫਿਨਿਸ਼ਿੰਗ ਨਾਲ ਲੈਸ ਲਗਾਈ ਹੋਈ ਹੈ ਦੁਪੱਟੇ ਨੂੰ। ਇਹਨਾਂ ਦਾ ਰੇਟ ਰਹਿਣ ਵਾਲਾ ਸੂਟਾਂ ਦਾ ਸੱਤ ਸੌ ਪੰਜਾਹ, ਸੱਤ ਸੌ ਪੰਜਾਹ ਰੁਪਏ ਰੇਟ ਹੈ ਇਹਨਾਂ ਦਾ ਸੂਟਾਂ ਦਾ, ਸ਼ਿਪਿੰਗ ਵਿੱਚ ਹੀ ਆ ਗਈ। ਕਿਸੇ ਵੀ ਮੇਰੀ ਭੈਣ ਨੂੰ ਕੋਈ ਵੀ ਕਲਰ ਪਸੰਦ ਆ ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ ਤੇ ਆਪਣਾ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਸੈਕੰਡ ਕਲਰ ਇਹਦੇ ਵਿੱਚ ਹੈਗਾ ਰੈੱਡ। ਇਹ ਰੈੱਡ ਕਲਰ ਦਾ ਸੂਟ ਹੈਗਾ, ਰੈੱਡ ਮਹਿਰੂਨ ਜਿਹਾ। ਆਪਾਂ ਤੁਹਾਨੂੰ ਸ਼ੋਅ ਕਰ ਦਿੰਨੇ ਆਂਗੇ, ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਗਾ। ਆਹ ਵਾਲੀ ਇਹਦੇ ਨਾਲ ਬਾਟਮ ਰੱਖੀ ਹੋਈ ਆ। ਬਾਟਮ ਹੈਗੀ ਜਿਹੜੀ ਉਹ ਕਾਟਨ ਦੀ ਹੈਗੀ, ਕੈਮਰਿਕ ਕਾਟਨ ਦੀ। ਜਿਹੜੀ ਸ਼ਰਟ ਲੱਗੀ ਹੋਈ ਆ ਉਹਨੂੰ, ਉਹ ਰਿਓਨ ਕਾਟਨ ਦੀ ਹੈਗੀ ਤੇ ਸੈਮੀ ਦਾ ਇਹਦੇ ਨਾਲ ਦੁਪੱਟਾ ਰਹਿਣ ਵਾਲਾ ਗਾ। ਫੋਰ ਸਾਈਡ ਲੈਸ ਲੱਗੀ ਹੋਈ ਹੈ ਦੁਪੱਟਿਆਂ ਨੂੰ। ਦੇਖੋ ਕਿੰਨਾ ਜ਼ਿਆਦਾ ਪਿਆਰਾ ਜਿਹਾ ਪੀਸ ਹੈਗਾ। ਇਹ ਸੀ ਇਹਦੇ ਵਿੱਚ ਆਪਣੇ ਕੋਲੇ ਸੈਕੰਡ ਕਲਰ। ਪੰਜ ਕਲਰ ਨੇ ਇਹਦੇ, ਰੰਗ ਨੇ ਇਹਦੇ ਵਿੱਚ ਆਪਣੇ ਕੋਲੇ।
ਅਗਲਾ ਆਪਣੇ ਕੋਲ ਇਹਦੇ ਵਿੱਚ ਆਹ ਵਾਲਾ ਆ ਗਿਆ ਮਾਊਸ ਜਿਹਾ ਕਲਰ, ਦੇਖ ਸਕਦੇ ਹੋਗੇ ਤੁਸੀਂ। ਡਿਜ਼ਾਈਨਿੰਗ ਸਾਰੇ ਸੂਟਾਂ ਦੀ ਸੇਮ ਆ, ਉੱਤੇ ਵਰਕ ਕੀਤਾ ਹੋਇਆ ਇਹਨਾਂ ਦੇ, ਲੈਸ ਨਹੀਂ ਲੱਗੀ ਹੋਈ। ਨੇੜੇ ਤੋਂ ਕਰਕੇ ਆਪਾਂ ਤੁਹਾਨੂੰ ਸ਼ੋਅ ਕਰ ਦਿੰਦੇ ਹਾਂ। ਚਿਕਨ ਵਰਕ ਹੈਗਾ ਇਹਨਾਂ ਤੇ ਸੂਟਾਂ ਤੇ। ਆਹ ਵਾਲੀ ਇਹਦੇ ਨਾਲ ਬਾਟਮ ਰੱਖੀ ਹੋਈ ਆ ਤੇ ਆਹ ਵਾਲਾ ਆ ਗਿਆ ਪਲੇਨ ਦੁਪੱਟਾ। ਅਗਲਾ ਕਲਰ ਹੈਗਾ ਆਪਣੇ ਕੋਲ ਇਹਦੇ ਵਿੱਚ ਰਾਇਲ ਬਲੂ। ਰੇਟ ਦੇ ਮੁਤਾਬਕ ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਤੁਸੀਂ ਕਿਤੋਂ ਵੀ ਪਤਾ ਕਰ ਸਕਦੇ ਹੋਗੇ। ਰੇਟ ਆਪਣਾ ਬਹੁਤ ਜ਼ਿਆਦਾ ਰੀਜ਼ਨੇਬਲ ਰੱਖਿਆ ਹੁੰਦਾ ਗਾ। ਕਿਸੇ ਵੀ ਪ੍ਰਕਾਰ ਦਾ ਕਿਸੇ ਵੀ ਫੈਬਰਿਕ ਤੇ ਤੁਸੀਂ ਵਰਕ ਤਿਆਰ ਕਰਵਾਉਣਾ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਆਪਣੀ ਪਸੰਦ ਦੇ ਸੂਟ ਤਿਆਰ ਕਰਵਾ ਸਕਦੇ ਹੋ। ਆਹ ਵਾਲਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ ਹੈਗਾ ਬਲੂ ਕਲਰ ਦਾ, ਨੇਵੀ ਬਲੂ ਜਿਹਾ ਸੂਟ ਆ ਇਹ, ਬਲੈਕ ਬਲੂ। ਅਗਲਾ ਕਲਰ ਹੈਗਾ ਇਹਦੇ ਵਿੱਚ ਆਪਣੇ ਕੋਲੇ ਕਾਫੀ ਜਿਹਾ ਸ਼ੇਡ, ਕਾਫੀ ਜਿਹਾ ਸ਼ੇਡ ਹੈਗਾ ਇਹ। ਆਪਣੇ ਕੋਲੇ ਬਹੁਤ ਜ਼ਿਆਦਾ ਪੀਸ ਇਦਾਂ ਦੇ ਪਏ ਨੇ ਜਿਹੜੇ ਆਪਣੇ ਕੋਲੇ ਸਿੰਗਲ ਸਿੰਗਲ ਕਲਰ ਪਏ ਨੇ। ਅਗਲੀ ਵੀਡੀਓ ਦੇ ਵਿੱਚ ਆਪਾਂ ਉਹਨਾਂ ਦੀ ਸੇਲ ਲਾਵਾਂਗੇ। ਕਿਸੇ ਵੀ ਮੇਰੀ ਭੈਣ ਨੇ ਫਾਇਦਾ ਲੈਣਾਗਾ ਤਾਂ ਲੈ ਸਕਦੀ ਆ ਤੇ ਸੂਟ ਮੰਗਵਾ ਸਕਦੀ ਹੈਗੀ। ਆਹ ਵਾਲਾ ਇਹਦੇ ਨਾਲ ਬਾਟਮ ਰੱਖੀ ਹੋਈ ਆ, ਇਹਦੇ ਨਾਲ ਇਦਾਂ ਦਾ ਹੀ ਦੁਪੱਟਾ ਰੱਖਿਆ ਹੋਇਆ ਹੈਗਾ। ਅਗਲੇ ਜਿਹੜੇ ਦੋ ਸੂਟ ਹੈਗੇ ਨੇ ਆਪਣੇ ਕੋਲੇ, ਇਹ ਹੈਗੇ ਨੇ ਵਧੀਆ ਜਾਮ ਚ, ਜਾਮ ਕਾਟਨ ਦੇ ਸੂਟ ਨੇ ਇਹ। ਲਾਈਨਿੰਗ ਦੀ ਬਿਲਕੁਲ ਨੀਡ ਨਹੀਂ ਹੈਗੀ ਇਹਨਾਂ ਸੂਟਾਂ ਨੂੰ, ਤੁਸੀਂ ਵਿਦਆਊਟ ਲਾਈਨਿੰਗ ਬਣਾ ਸਕਦੇ ਹੋਗੇ। ਇਹਨਾਂ ਦੇ ਨਾਲ ਦੁਪੱਟੇ ਨਹੀਂ ਹੈਗੇ, ਵਿਦਆਊਟ ਦੁਪੱਟੇ ਸੂਟ ਨੇ ਇਹ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਬਹੁਤ ਜ਼ਿਆਦਾ ਵਧੀਆ ਵਰਕ ਕੀਤਾ ਹੋਇਆ ਇਹਨਾਂ ਤੇ। ਨੇੜੇ ਤੋਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਵਾਲਾ ਨੈਕ ਦਾ ਡਿਜ਼ਾਈਨ ਆਊਗਾ ਇਹਦਾ, ਆਹ ਵਿੱਚ ਇਹਦੇ ਵਰਕ ਕੀਤਾ ਹੋਇਆ, ਸੈਂਟਰ ਪੈਨਲ ਬਣਾ ਕੇ ਫਲਾਵਰ ਨੇ। ਪਿੰਕ ਕਲਰ ਦਾ ਸੂਟ ਹੈਗਾ ਇਹ, ਵਿਦਆਊਟ ਦੁਪੱਟਾ ਸੂਟ ਹੈਗਾ। ਨੌਂ ਸੌ ਪੰਜਾਹ ਇਹਦਾ ਰੇਟ ਰਹਿਣ ਵਾਲਾ, ਸ਼ਿਪਿੰਗ ਵਿੱਚ ਹੀ ਰਹੂਗੀ। ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆ ਤਾਂ ਮੰਗਵਾ ਸਕਦੇ ਹੋ। ਇੱਕ ਇਹਦੇ ਵਿੱਚ ਕਲਰ ਹੈਗਾ ਆਪਣੇ ਕੋਲੇ ਗ੍ਰੀਨ ਫਰੋਜੀ ਜਿਹਾ। ਸਟਾਫ ਇਹਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਹੋਇਆ ਹੈਗਾ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ। ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਸੂਟ ਪਸੰਦ ਆ ਤਾਂ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾਗਾ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਕਾਲ ਕਰ ਸਕਦੇ ਹੋ, WhatsApp ਤੇ ਮੈਸੇਜ ਕਰ ਸਕਦੇ ਹੋਗੇ। ਕਿਸੇ ਵੀ ਪ੍ਰਕਾਰ ਦੇ ਉੱਤੇ ਦੇ ਫੈਬਰਿਕ ਤੇ ਤੁਸੀਂ ਵਰਕ ਕਰਵਾਉਣਾ, ਤੁਸੀਂ ਤਾਂ ਵੀ ਸਾਨੂੰ ਕੰਟੈਕਟ ਕਰ ਸਕਦੇ ਹੋਗੇ। ਕੈਸ਼ ਔਨ ਡਿਲੀਵਰੀ ਆਪਣੀ ਨਹੀਂ ਹੈਗੀ, ਸਿਰਫ ਆਨਲਾਈਨ ਪੇਮੈਂਟ ਮੰਗਵਾ ਕੇ ਆਪਾਂ ਸੂਟ ਤੁਹਾਡੇ ਘਰ ਤੱਕ ਭੇਜਾਂਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।